ਅੱਜ ਅਸੀਂ ਸਭ ਤੋਂ ਪਹਿਲਾਂ ਤਾਂ 33,86,000 ਰੁਪਏ ਜਿਹੜਾ ਕੈਮਰੇ ਲੱਗੇ ਆ ਅਰਨੀ ਵਾਲੇ ਵੀ, ਉਹਦਾ ਅਸੀਂ ਉਦਘਾਟਨ ਕਰਿਆ, ਤਾਂ ਕਿ ਸਾਡੇ ਜਨਤਾ ਜਿਹੜੀ ਆਉਂਦੀ ਹੈ, ਉਹਨਾਂ ਦੀ ਸੇਫਟੀ ਸਭ ਤੋਂ ਬਹੁਤ ਜ਼ਰੂਰੀ ਹੈ, ਜਿਹਦਾ ਅਸੀਂ ਕੰਟਰੋਲ ਪੁਲਿਸ ਸਟੇਸ਼ਨ ਅਰਨੀ ਵਾਲੇ ਨੂੰ ਦਿੱਤਾ ਹੈ। ਔਰ ਦੂਸਰਾ ਅਸੀਂ ਜਿਹੜੀਆਂ ਵਹੀਕਲਸ, ਜਿਹੜੀ ਸਵੱਛ ਭਾਰਤ ਸਾਡੇ ਕੋਲ 33 ਲੱਖ ਦੇ ਵਹੀਕਲਸ ਆਏ ਸੀ ਔਰ 14.5 ਲੱਖ ਦੇ ਜਿਹੜੇ ਸਾਡੇ ਕੋਲ ਆਟੋ ਸੀ, ਜਿਹੜੇ ਬੈਟਰੀ ਆਟੋ ਉਹ ਆਏ, ਜਿਹੜੇ ਕੂੜਾ ਚੱਕਣ ਵਾਲੇ, ਤਕਰੀਬਨ 80 ਲੱਖ ਰੁਪਏ ਦਾ ਅੱਜ ਅਸੀਂ ਅਰਨੀ ਵਾਲੇ ਨੂੰ ਗਿਫਟ ਦੇ ਕੇ ਚੱਲੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ। ਔਰ ਇਸੇ ਤਰ੍ਹਾਂ ਹੀ ਹੁਣ ਰੈਗੂਲਰ ਕੋਈ ਨਾ ਕੋਈ ਕੰਮ ਆਉਂਦਾ ਰਹੂਗਾ, ਜਿਵੇਂ ਸਾਡੇ ਸੀਵਰੇਜ ਦੇ ਪੈਸੇ ਆ ਗਏ, ਵਾਟਰ ਸਪਲਾਈ ਦੇ ਆ ਗਏ। ਆਲਮੋਸਟ ਇੱਕ ਸਾਲ ਚ ਅਰਨੀ ਵਾਲਾ ਕੰਪਲੀਟ ਸੀਵਰੇਜ ਵਾਟਰ ਸਪਲਾਈ ਤੋਂ ਬਿਲਕੁਲ ਕੰਪਲੀਟ ਹੋ ਗਿਆ।
ਵਾਟਰ ਸਪਲਾਈ ਦੀ ਗੱਲ ਕੀਤੀ ਤੁਸੀਂ, 7 ਕਰੋੜ ਦੇ ਲਗਭਗ ਜੋ ਇਨਵੈਸਟਮੈਂਟ ਵੀ ਕਰਵਾਈ ਹੈ ਸਰਕਾਰ ਵੱਲੋਂ, ਤੇ ਪਰ ਪਾਣੀ ਦਾ ਹਜੇ ਵੀ ਬੁਰਾ ਹਾਲ ਆ, ਥਾਂ ਥਾਂ ਤੇ ਲੀਕੇਜ ਮਿਲ ਰਹੀ ਹੈ।
ਬਿਲਕੁਲ ਜੀ, ਇਹ ਗੱਲ ਸਹੀ ਹੈ, ਤਾਂ ਹੀ 12 ਕਰੋੜ ਰੁਪਏ ਦਾ ਸੀਵਰੇਜ ਦੀਆਂ, ਸੌਰੀ, ਵਾਟਰ ਸਪਲਾਈ ਦੇ ਜਿਹੜੇ ਪਾਈਪਾਂ ਹੈ, ਢਾਣੀਆਂ ਤੋਂ ਲੈ ਕੇ ਪੂਰੇ ਅਰਨੀਵਾਲੇ ਚ ਪੈਣੀ ਹੈ, ਕਿਉਂਕਿ ਪਾਈਪਲਾਈਨ 12-13 ਸਾਲ ਪੁਰਾਣੀ ਹੈ, ਇਸ ਕਰਕੇ ਲੀਕੇਜ ਹੁੰਦੀ ਹੈ। ਸੋ ਵਾਟਰ ਵਰਕਸ ਤਾਂ ਅਸੀਂ ਆਲਰੇਡੀ 7 ਕਰੋੜ ਦਾ ਬਣਾ ਕੇ ਸਟਾਰਟ ਵੀ ਕਰਤਾ ਸੀ। ਵਾਟਰ ਸਪਲਾਈ ਦੀ ਪਾਈਪਾਂ ਉਦੋਂ ਹੋਈਆਂ ਜਦੋਂ ਸਵੱਛ ਅੰਮ੍ਰਿਤ 2 ਚ ਵਿੱਚ ਆਈਆਂ। ਸੋ ਬੜੀ ਜਲਦੀ ਅਸੀਂ ਉਹ 2-4 ਦਿਨ ਚ ਕੰਮ ਸਟਾਰਟ ਕਰਾਂਗੇ।
ਮੰਡੀ ਅਰਨੀਵਾਲ ਦਾ ਜਿਹੜਾ ਰਕਬਾ, ਛੋਟਾ ਜਿਹਾ ਰਕਬਾ ਹੈਗਾ, ਸ਼ਹਿਰੀ ਰਕਬਾ, ਤੇ ਉਹਦੇ ਵਿੱਚ ਸਫਾਈ ਦਾ ਬਹੁਤ ਬੁਰਾ ਹਾਲ ਹੈ।
ਸਫਾਈ ਬਿਲਕੁਲ, ਜਦੋਂ ਤੱਕ ਸੜਕਾਂ ਬਣਦੀਆਂ ਨਹੀਂ, ਸਫਾਈ ਆਟੋਮੈਟਿਕ ਇਦਾਂ ਹਾਲਾਤ ਹੁੰਦੀ ਹੈ। ਪਰ ਹੁਣ ਜਦੋਂ ਪਾਣੀ ਦੀ ਪਾਈਪਾਂ ਔਰ ਸੀਵਰੇਜ ਦੀ ਪਾਈਪਾਂ ਕੰਪਲੀਟ ਹੋ ਜਾਣਗੀਆਂ, ਤਾਂ ਸਫਾਈ ਦਾ ਵੀ ਬੜੀ ਜਲਦੀ ਉਹ ਧਿਆਨ ਰੱਖਿਆ ਜਾਊਗਾ, ਤਾਂ ਕਿ ਬਿਮਾਰੀ ਤੋਂ ਬਚਿਆ ਜਾ ਸਕੇ।
ਇੱਕ ਸੁਖਬੀਰ ਬਾਦਲ ਵੱਲੋਂ ਅੱਜ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਅੱਜ ਮਾਫੀ ਮੰਗੀ ਆ, ਕਹਿੰਦੇ ਮੈਂ ਗੁਨਾਹ ਕੀਤੇ, ਕੀ ਕਹੋਗੇ?
ਦੇਖੋ, ਉਹਦੇ ਬਾਰੇ ਜੇ ਭਰੂਗਾ ਤੇ ਸੋ ਕਰਦਾ ਤਾਂ ਭਰੂਗਾ ਜ਼ਰੂਰ। ਹਾਲਾਤ ਤੁਹਾਡੇ ਸਾਹਮਣੇ ਹੀ ਹੈ, ਮੈਂ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਸੋ ਪਰਮਾਤਮਾ ਬੜੀ ਜਲਦੀ ਦੇ ਘਰੇ ਅੰਧੇਰਾ, ਅੰਧੇਰ ਨਹੀਂ, ਬਹੁਤ ਕੁਛ ਹਾਲੇ ਫੈਸਲਾ।
ਇਹ ਤੁਹਾਡੇ ਸਾਹਮਣੇ ਕੰਮ ਨਿਪੇਰੇ ਹੁੰਦੇ ਜਿਹੜੇ ਨੇ, ਇੱਕ ਇਹ ਸ਼ੁਰੂਆਤ ਹੈ। ਮੈਂ ਉਮੀਦ ਕਰਦਾ ਆਉਣ ਵਾਲੇ ਦਿਨਾਂ ਦੇ ਵਿੱਚ ਅਰਨੀਵਾਲਾ ਇੱਕ ਰੋਲ ਮਾਡਲ ਬਣ ਕੇ ਤੁਹਾਡੇ ਸਾਹਮਣੇ ਆਵੇਗਾ। ਤੇ ਮੈਂ ਦਿਲੋਂ ਤੋਂ ਸਾਰੀ ਕੌਂਸਲ ਵੱਲੋਂ, ਸਾਰੀ ਮੰਡੀ ਵੱਲੋਂ ਐਮਐਲਏ ਗੋਲਡੀ ਕੰਬੋਜ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਜੋ ਤੁਸੀਂ ਦਿਨ ਰਾਤ ਸਾਡੇ ਲਈ ਐਫਰਟ ਕਰ ਰਹੇ ਜੇ। ਸਾਡੇ ਅਫਸਰਸ਼ਾਹੀ, ਸਾਡੀ ਕੌਂਸਲ, ਤੁਹਾਡਾ ਵੀ ਅਸੀਂ ਦੇਣਾ ਨਹੀਂ ਦੇ ਸਕਦੇ, ਜਿਹੜਾ ਤੁਸੀਂ ਸਾਡਾ ਕੰਮਕਾਰ ਪੂਰੀ ਤਨਦੇਹੀ ਨਾਲ, ਕੰਟਰੈਕਟਰ ਸਾਹਿਬ, ਬਾਕੀ ਜਿੰਨੇ ਵੀ ਸਾਡੇ ਵਲੰਟੀਅਰ ਸਾਥੀ ਦਿਨ ਰਾਤ ਕੰਮ ਕਰ ਰਹੇ ਜੀ, ਤੁਹਾਡਾ ਸਭ ਦਾ ਇੱਕ ਵਾਰੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਨੂੰ ਜੀ।